ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਗ੍ਰਾਮ ਪੰਚਾਇਤ Dhardeo ਸਰਦਾਰਾਂ ਦੇ ਵੱਲੋਂ ਆਪਣੇ ਪਿੰਡ ਦੇ ਸਮੂਹ ਨਗਰ ਨਿਵਾਸੀਆਂ ਨੂੰ, ਮੈਂਬਰ ਪੰਚਾਇਤ ਅਤੇ ਸ਼ਹੀਦ ਭਾਈ ਸੰਤੋਖ ਸਿੰਘ ਯੂਨੀਕ ਚੈਰੀਟੇਬਲ ਟਰਸਟ ਦੇ ਜਿੰਨੇ ਵੀ ਸਮੂਹ ਮੈਂਬਰ ਸਾਹਿਬਾਨ ਨੇ, ਸਾਰਿਆਂ ਨੂੰ ਅੱਜ ਗਰਾਊਂਡ ਦੇ ਵਿੱਚ ਸੱਦਾ ਦਿੱਤਾ ਗਿਆ ਸੀ ਕਿ ਅਸੀਂ ਆਪਣੇ ਟੀਮ ਦੇ ਵੱਲੋਂ, ਪੰਚਾਇਤ ਦੇ ਵੱਲੋਂ ਮਗਨਰੇਗਾ ਦੇ ਵਿੱਚ ਗਰਾਊਂਡ ਦੀ ਜਿਹੜੀ ਉਹ ਉਸਾਰੀ ਕੀਤੀ ਜਾਣੀ ਆ। ਤੇ ਇਹਦੇ ਸੰਬੰਧੀ ਜਿਹੜਾ ਵਾ ਉਹ ਸਾਰਿਆਂ ਨਾਲ ਰਾਏ ਮਸ਼ਵਰਾ ਕਰਨਾ ਜ਼ਰੂਰੀ ਸੀ ਕਿ ਆਪਾਂ ਗਰਾਊਂਡ ਦੇ ਵਿੱਚ ਕਰਨਾ ਕੀ ਚਾਹੁੰਦੇ ਆ। ਮੈਂ ਇਹਨਾਂ ਸਾਰੀ ਟੀਮ ਦੇ ਨਾਲ, ਜਿੰਨੇ ਵੀ ਸਾਡੇ ਪਿੰਡ ਦੇ ਸੂਝਵਾਨ ਸੋਚ ਰੱਖਣ ਵਾਲੇ ਲੋਕ ਜਿੰਨੇ ਵੀ ਅੱਜ ਇੱਥੇ ਸਾਡੇ ਸੱਦੇ ਤੇ ਪਹੁੰਚੇ ਆ, ਸਾਰਿਆਂ ਨਾਲ ਜਿਹੜਾ ਰਾਏ ਮਸ਼ਵਰਾ ਜਿਹੜਾ ਉਹ ਕਰ ਲਿਆ ਗਿਆ। ਇਹਦੇ ਵਿੱਚ ਸਾਰਿਆਂ ਨੂੰ ਇਹ ਦੱਸ ਦਿੱਤਾ ਗਿਆ ਕਿ ਇੱਧਰਲੀ ਸਾਈਡ ਤੇ, ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਇੱਧਰਲੀ ਸਾਈਡ ਤੇ ਦਿਖਾ ਦੇਣਾ, ਸਕੂਲ ਵਾਲੀ ਸਾਈਡ ਦੇ ਉੱਤੇ ਜਿਹੜਾ ਵਾ, ਉੱਧਰੋਂ ਸਕੂਲ ਵਾਲੀ ਸਾਈਡ ਤੋਂ ਆਣ ਕੇ ਇੱਥੇ ਨਿਸ਼ਾਨ ਸਾਹਿਬ ਤੱਕ ਜਿਹੜਾ ਵਾ ਉਹ ਫੁੱਟਬਾਲ ਦੀ ਗਰਾਊਂਡ ਜਿਹੜੀ ਉਹ ਕਰ ਦਿੱਤੀ ਜਾਏਗੀ। ਤੇ ਉਹਦੇ ਤੋਂ ਅਲੱਗ ਇੱਧਰਲੀ ਸਾਈਡ ਤੇ ਜਿਹੜਾ ਉਹ ਵਾਲੀਬਾਲ ਦਾ ਸੈਟਅਪ ਹੋ ਜਾਏਗਾ। ਤੇ ਜਿੱਥੇ ਉਹ ਪਹਿਲਾਂ ਵਾਲੀਬਾਲ ਦਾ ਜਿਹੜਾ ਨੈੱਟ ਲੱਗਾ ਹੋਇਆ, ਉੱਥੇ ਜਿਹੜਾ ਵਾ ਬਾਸਕਟਬਾਲ ਦਾ ਜਿਹੜਾ ਫਿਲਹਾਲ ਅਸੀਂ ਜਿਹੜਾ ਉਹ ਪ੍ਰੋਜੈਕਟ ਕਰਾਂਗੇ। ਇਹਦੇ ਤੋਂ ਅਲੱਗ ਜਿਹੜਾ ਵਾ ਇੱਧਰਲੀ ਸਾਈਡ ਤੇ ਜਿਹੜੀ ਆ ਕਬੱਡੀ ਲਈ ਗਰਾਊਂਡ ਜਿਹੜੀ ਉਹ ਕੀਤੀ ਜਾਏਗੀ। ਉਹਦੇ ਤੋਂ ਅਲੱਗ ਆਹ ਤੁਸੀਂ ਜਿਮ ਦੇਖ ਸਕਦੇ ਹੋ ਪਿਛਲੇ ਬੰਨੇ। ਜਿਮ ਦੇ ਹਾਲਾਤ ਜਿਹੜੇ ਆ ਕਾਫੀ ਖਸਤਾ ਨੇ ਇਸ ਵੇਲੇ। ਇਹਦੀ ਵੀ ਰੈਨੋਵੇਸ਼ਨ ਜਿਹੜੀ ਆ ਉਹ ਪੰਚਾਇਤ ਦੇ ਵੱਲੋਂ ਜਿਹੜਾ ਉਹ ਆਪਣੇ ਪੰਚਾਇਤੀ ਫੰਡ ਦੇ ਵਿੱਚੋਂ ਜਾਂ ਜਿਹੜੇ ਅਨਟਾਈਡ ਫੰਡ ਆ ਉਹਦੇ ਵਿੱਚੋਂ ਅਸੀਂ ਜਿਹੜਾ ਵਾ ਇੱਥੇ ਜਿਹੜਾ ਆਪਣੇ ਜਿਹੜੇ ਇਨਵੈਸਟ ਜਿਹੜਾ ਉਹ ਪੈਸਾ ਕਰਾਂਗੇ। ਇਹਦੇ ਤੋਂ ਅਲੱਗ ਜਿਹੜਾ ਵਾ ਇਹਦੇ ਤੇ ਦੋਨਾਂ ਸਾਈਡਾਂ ਦੇ ਉੱਤੇ ਪੌੜੀਆਂ ਤੇ ਉੱਪਰ ਸ਼ੈੱਡ ਦੀ ਜਿਹੜੀ ਆ ਫਿਊਚਰ ਦੇ ਵਿੱਚ ਰੱਖਾਂਗੇ। ਫਿਲਹਾਲ ਥੱਲੇ ਜਿਹੜਾ ਵਾ ਉਹਦੀ ਰੈਨੋਵੇਸ਼ਨ, ਉਹਦੇ ਤੋਂ ਅਲੱਗ ਜਿੰਨੀਆਂ ਵੀ ਮਸ਼ੀਨਾਂ ਵਾ ਉਹ ਜਿਹੜੀਆਂ ਰਿਪੇਅਰ ਹੋਣ ਯੋਗ ਆ ਉਹਨਾਂ ਨੂੰ ਰਿਪੇਅਰ ਕਰਵਾਵਾਂਗੇ, ਜਿਹੜੀਆਂ ਨਵੀਆਂ ਲੈਣੀਆਂ ਉਹਨਾਂ ਨੂੰ ਆਪਾਂ ਆਪਣੇ ਅਨਟਾਈਡ ਫੰਡ ਦੇ ਵਿੱਚੋਂ ਨਵੀਆਂ ਵੀ ਪਰਚੇਜ ਕਰਾਂਗੇ। ਇਹਦੇ ਤੋਂ ਅਲੱਗ ਜਿੰਨੇ ਵੀ ਸਪੋਰਟਸ ਇਨਫਰਾਸਟ੍ਰਕਚਰ ਬਣੇਗਾ, ਭਾਵੇਂ ਉਹ ਵਾਲੀਬਾਲ ਲਈ ਆ, ਭਾਵੇਂ ਉਹ ਦੂਸਰੇ ਲਈ ਬਾਸਕਟਬਾਲ ਲਈ ਆ, ਸਾਰਾ ਹੀ ਇਨਫਰਾਸਟ੍ਰਕਚਰ ਜਿੰਨਾ ਵੀ ਆ ਜਾਂ ਫੁੱਟਬਾਲ ਲਈ ਆ, ਜਿੰਨੀਆਂ ਵੀ ਗਰਾਊਂਡ ਹੋਣਗੀਆਂ ਉਹਨਾਂ ਦੇ ਆਲੇ ਦੁਆਲੇ ਜਿਹੜਾ ਉਹ ਨੈੱਟ ਲੱਗੇਗੀ। ਨੈੱਟ ਲੱਗਣ ਤੋਂ ਅਲੱਗ ਜਿਹੜਾ ਵਾ ਸਾਡਾ ਇਹ ਵੀ ਇੱਕ ਪ੍ਰੋਗਰਾਮ ਬਣਿਆ ਵਾ, ਜਿਹੜਾ ਟੀਮ ਨੇ ਹੁਣ ਰਾਏ ਦਿੱਤੀ ਆ ਕਿ ਇਹਨੂੰ ਇਕੱਲਾ ਗਰਾਊਂਡ ਨਾ ਬਣਾਇਆ ਜਾਵੇ, ਇਹਨੂੰ ਮਲਟੀ ਫੰਕਸ਼ਨ ਗਰਾਊਂਡ ਜਿਹੜੀ ਉਹ ਬਣਾਈ ਜਾਵੇ। ਸੋ ਮਲਟੀ ਫੰਕਸ਼ਨ ਲਈ ਜਿਹੜਾ ਵਾ ਕੋਈ ਵੀ ਪ੍ਰੋਗਰਾਮ ਜਿਹੜਾ ਕਿਸੇ ਨੇ ਇੱਥੇ ਕਰਨਾ ਹੋਵੇ, ਕੋਈ ਖੁਸ਼ੀ ਦਾ, ਕੋਈ ਗਮੀ ਦਾ ਪ੍ਰੋਗਰਾਮ ਫਿਊਚਰ ਦੇ ਵਿੱਚ ਉਹ ਵੀ ਜਿਹੜਾ ਉਹ ਕੀਤਾ ਜਾ ਸਕਦਾ। ਉਹਦੇ ਲਈ ਫਿਊਚਰ ਦੇ ਪ੍ਰੋਜੈਕਟ ਕੁਛ ਹੋਣਗੇ ਵੀ ਜਿਵੇਂ ਵਾਸ਼ਰੂਮ ਹੋ ਗਿਆ ਜਾਂ ਕਿਚਨ ਹੋ ਗਿਆ ਜਾਂ ਇੱਕ ਕਮਿਊਨਿਟੀ ਹਾਲ ਲਈ ਵੀ ਸਾਨੂੰ ਜਿਹੜੀ ਜਗ੍ਹਾ ਸਿਲੈਕਟ ਕੀਤੀ ਆ ਅਸੀਂ ਅੱਜ, ਉਹ ਫਿਊਚਰ ਦਾ ਪ੍ਰੋਜੈਕਟ ਆ, ਉਹਨੂੰ ਅੱਗੇ ਜਾ ਕੇ ਆਪਾਂ ਗੱਲ ਕਰਾਂਗੇ। ਪਰ ਨਾਲ ਦੀ ਨਾਲ ਹੀ ਤੁਹਾਨੂੰ ਇਹ ਦੱਸ ਦਈਏ ਕਿ ਇਹ ਵਾਲੀ ਜਿਹੜੀ ਗਰਾਊਂਡ ਆ ਉਹ ਮਗਨਰੇਗਾ ਤੇ ਜਿਹੜੇ ਸਾਡੇ ਅਨਟਾਈਡ ਫੰਡ ਆ, ਉਹਨਾਂ ਫੰਡਾਂ ਦੇ ਰਾਹੀਂ ਜਿਹੜਾ ਵਾ ਇਸ ਗਰਾਊਂਡ ਨੂੰ ਜਿਹੜਾ ਵਾ ਗ੍ਰਾਮ ਪੰਚਾਇਤ Dhardeo ਸਰਦਾਰਾਂ ਦੇ ਵੱਲੋਂ ਜਿਹੜਾ ਉਹ ਬਣਾਇਆ ਜਾਏਗਾ। ਸੋ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਨਾਲ ਦੀ ਨਾਲ ਇਹਨਾਂ ਦੇ ਵੀ ਸਾਰੇ ਵਿਊ ਲੈ ਲਏ ਜਾਣ। ਸਭ ਤੋਂ ਪਹਿਲਾਂ ਚੱਲਦੇ ਹਾਂ ਸਾਡੇ ਵੱਡੇ ਭਾਜੀ, ਸਾਬਕਾ ਸਰਪੰਚ ਸਰਦਾਰ ਬਲਵਿੰਦਰ ਸਿੰਘ ਜੀ। ਬਲਵਿੰਦਰ ਸਿੰਘ ਜੀ, ਕਿਵੇਂ ਲੱਗਾ ਤੁਹਾਨੂੰ ਪ੍ਰੋਗਰਾਮ? ਤੇ ਤੁਸੀਂ ਜਿਹੜੀਆਂ ਤੁਹਾਡੀਆਂ ਵੀ ਬਹੁਤ ਕੀਮਤੀ ਰਾਏ ਜਿਹੜੀਆਂ ਆਣ ਕੇ ਤੁਸੀਂ ਦਿੱਤੀਆਂ ਵਾ। ਸੋ
ਸਭ ਨੂੰ ਪਹਿਲੀ ਗੱਲ ਤੇ ਅੱਜ ਮੁਬਾਰਕਬਾਦ ਹੈ ਜੋ ਆਪਾਂ ਗਰਾਊਂਡ ਦੇ ਵਿੱਚ ਆਏ ਹਾਂ, ਕਿਉਂਕਿ ਜਦੋਂ ਭਾਈ ਮਨਦੀਪ ਸਿੰਘ ਨੂੰ ਕੈਂਡੀਡੇਟ ਐਲਾਨਿਆ ਹੈ ਨਾ, ਉਸ ਟਾਈਮ ਤੇ ਕੁਝ ਗੱਲਾਂ ਕੀਤੀਆਂ ਸੀ ਇਹ ਬੱਚਿਆਂ ਦੇ ਭਵਿੱਖ ਬਾਰੇ ਵੀ ਆਪਾਂ ਜੇ ਬਚਾ ਸਕਦੇ ਹਾਂ ਤੇ ਸ਼ੁਰੂਆਤ ਬੱਚਿਆਂ ਤੋਂ ਕੀਤੀ ਜਾਣੀ ਚਾਹੀਦੀ ਹੈ। ਅੱਜ ਜੋ ਮੂਲ ਮੁੱਢ ਗਰਾਊਂਡ ਜੋ ਵਾਲੀਬਾਲ ਦੀ ਆ, ਜੋ ਜਿੰਨੀਆਂ ਵੀ ਗਰਾਊਂਡਾਂ ਯਾਨੀ ਕਿ ਤਿਆਰ ਕਰ ਰਹੇ ਆ, ਬਹੁਤ ਵਧੀਆ ਇੱਕ ਪੰਚਾਇਤ ਦਾ ਉਦਮ ਆ ਜੋ ਬੱਚਿਆਂ ਦੇ ਭਵਿੱਖ ਵਾਸਤੇ ਬੜਾ ਵਧੀਆ ਤੇ ਸਾਫ਼ ਸੁਥਰਾ ਇਹਨੂੰ ਲੈ ਕੇ ਆਉਣਗੇ। ਬੜੀ ਵਧੀਆ ਗੱਲ ਆ ਜੋ ਗ੍ਰਾਮ ਪੰਚਾਇਤ ਰਲ ਮਿਲ ਕੇ ਸਾਰੀ ਟੀਮ ਜੋ ਸਹਿਯੋਗ ਕਰਕੇ ਗਰਾਊਂਡਾਂ ਤਿਆਰ ਕਰ ਰਹੀ। ਬਹੁਤ ਬਹੁਤ ਧੰਨਵਾਦ ਗੌਰਮੈਂਟ ਪੰਚਾਇਤਾਂ ਦਾ ਤੇ ਸਮੂਹ ਟੀਮ ਦਾ, ਕਿਉਂਕਿ ਸਹਿਯੋਗ ਤੋਂ ਬਗੈਰ, ਸਹਿਯੋਗ ਦਿਓ ਪੰਚਾਇਤ ਨੂੰ ਤੇ ਤਗੜੇ ਹੋ ਕੇ ਜਿਹੜਾ ਵਾ ਆਪਣਾ ਕੰਮਕਾਰ ਜੋ ਵੀ ਪੰਚਾਇਤਾਂ ਦਾ ਪਿਛਲਾ ਰਹਿੰਦਾ ਆ ਉਹ ਕਰੋ ਤਗੜੇ ਹੋ ਕੇ। ਅਸੀਂ ਤੇ ਇਹੋ ਕਹਾਂਗੇ ਕਿ ਤਗੜੇ ਹੋ ਕੇ ਕੋਈ ਵੀ ਜਿਹੜਾ ਵਾ ਉਹ ਕੰਮ ਜਿਹੜਾ ਉਹ ਕੀਤਾ ਜਾਵੇ।
ਸੋ ਮੈਂ ਅੰਕਲ ਹੋਣਾਂ ਕੋਲ, ਅੰਕਲ, ਕਿਵੇਂ ਲੱਗਾ ਵੀ ਪੰਚਾਇਤ ਜਿਹੜੀ ਆ ਉਹ ਆਪਣਾ ਸਪੋਰਟਸ ਲਈ ਜਿਹੜਾ ਕੰਮ ਸ਼ੁਰੂ ਕਰਨ ਜਾ ਰਹੀ ਆ? ਤੁਹਾਡਾ ਸਾਰਿਆਂ ਦਾ ਪਹਿਲਾਂ ਹੀ ਤੇ ਗੱਲ ਆ ਵੀ ਧੰਨਵਾਦ ਆ ਵੀ ਤੁਸੀਂ ਅੱਜ ਇੱਥੇ ਆਏ ਹੋ, ਤੇ ਕੀ ਕਹਿਣਾ ਚਾਹੁੰਦੇ ਹੋ?
ਇਹ ਜੋ ਸਰਪੰਚ ਕਰ ਰਿਹਾ, ਬਹੁਤ ਵਧੀਆ ਪਿੰਡ ਵਾਸਤੇ ਕਰ ਰਿਹਾ। ਪਿੰਡ ਜਿਹੜੇ ਮੁੰਡੇ ਨੌਜਵਾਨ ਆ, ਛੋਟੇ ਬੱਚੇ ਆ, ਉਹ ਆਪਣੇ ਇੱਥੇ ਗੇਮਾਂ ਖੇਡਣ, ਵਾਲੀਬਾਲ ਖੇਡਣ, ਫੁੱਟਬਾਲ ਖੇਡਣ, ਹਾਕੀ ਖੇਡਣ, ਜੋ ਵੀ ਇਹਨਾਂ ਨੇ ਗਰਾਊਂਡ ਤਿਆਰ ਕਰਨਗੇ, ਉਹਨਾਂ ਵਿੱਚ ਇੱਥੇ ਆਣ ਕੇ ਆਪਣਾ ਰੁੱਝ ਜਾਣਗੇ। ਕਿਉਂ ਅੰਬ ਸ਼ੰਬ ਜਿਹੜੇ ਨਸ਼ੇ ਆ, ਨਸ਼ਿਆਂ ਤੋਂ ਬਚਣਗੇ। ਤੇ ਬਹੁਤ ਵਧੀਆ ਸਰਪੰਚ ਵਾਸਤੇ ਗੱਲ ਵਾ, ਪੰਚਾਇਤ ਵਾਸਤੇ। ਉਹ ਪਿੰਡ ਦਾ ਸਾਰਾ ਹੀ ਇਹ ਪ੍ਰੋਗਰਾਮ ਬਹੁਤ ਵਧੀਆ ਸਰਪੰਚ ਸਾਹਿਬ ਦਾ। ਮਨਦੀਪ ਸਰਪੰਚ ਸਾਹਿਬ ਨੇ ਬਹੁਤ ਸੋਚਿਆ ਵਾ ਬੱਚਿਆਂ ਬਾਰੇ ਤੇ ਬਹੁਤ ਇਹਨਾਂ ਦਾ ਧੰਨਵਾਦ ਵਾ। ਇਹ ਪੜ੍ਹੇ ਲਿਖੇ ਸਰਪੰਚ ਨੇ, ਬਹੁਤ ਇਹਨਾਂ ਦੀ ਸੋਚ ਬਹੁਤ ਵੱਡੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੱਲਦੇ ਹਾਂ ਜਗਪ੍ਰੀਤ ਕੋਲ। ਜਗਪ੍ਰੀਤ ਭਾਜੀ, ਸੁਣੀਆਂ, ਪਲਾਨਿੰਗ ਦੇਖ ਲਿਆ ਵੀ ਆਪਣੀ ਪਲਾਨਿੰਗ ਕੀ ਹੈਗੀ ਆ। ਚਲੋ, ਤੁਹਾਡੀਆਂ ਵੀ ਸਾਰਿਆਂ ਦੀਆਂ ਰਾਏ ਜਿਹੜੀਆਂ, ਕੁਝ ਚੇਂਜਸ ਵੀ ਕੀਤੀ ਗਈ ਆ ਤੁਹਾਡੇ ਆਉਣ ਤੋਂ ਬਾਅਦ।
ਹਾਂਜੀ।
ਕਿਵੇਂ ਲੱਗਦਾ ਤੁਹਾਨੂੰ ਵੀ ਜ਼ਰੂਰਤ ਹੈ ਇਹਨਾਂ ਚੀਜ਼ਾਂ ਦੀ? ਬਾਕੀ ਵੀ ਪੰਚਾਇਤਾਂ ਜਿਹੜੀਆਂ ਬਹੁਤ ਇਹ ਪ੍ਰੋਗਰਾਮ ਨੂੰ ਦੇਖਣ ਦੀਆਂ।
ਇਹ ਜਿਹੜੀ ਗਰਾਊਂਡ ਦਾ ਕੰਮ ਹੈ ਨਾ, ਇਹ ਬਹੁਤ ਵੱਡੇ ਪੱਧਰ ਤੇ ਪੰਜਾਬ ਦੇ ਵਾਸਤੇ ਜ਼ਰੂਰੀ ਆ, ਕਿਉਂਕਿ ਪੰਜਾਬ ਦੇ ਵਿੱਚ ਜਿਹੜੀ ਸਾਡੀ ਨੌਜਵਾਨੀ ਹੈ ਨਾ, ਉਹਦੇ ਵਿੱਚ ਬਹੁਤ ਜ਼ਿਆਦਾ ਪੋਟੈਂਸ਼ੀਅਲ ਹੈਗਾ ਆ।
ਮਤਲਬ ਕਿ ਵਰਲਡ ਲੈਵਲ ਤੱਕ ਇੱਥੋਂ ਦੇ ਪਲੇਅਰ ਜਿਹੜੇ ਆ ਪਿੰਡਾਂ ਦੇ, ਉਹ ਜਾ ਸਕਦੇ ਆ, ਪਰ ਉਹਨਾਂ ਨੂੰ ਓਪਰਚੁਨਿਟੀ ਨਹੀਂ ਮਿਲਦੀ। ਆਪਣਾ ਖੁਦ ਛੋਟਾ ਭਰਾ ਸੀਗਾ, ਕਬੱਡੀ ਖੇਡਦਾ ਸੀਗਾ, ਪਰ ਉਹ ਓਪਰਚੁਨਿਟੀ ਨਾ ਮਿਲਣ ਕਰਕੇ ਉਹ ਅੱਜ ਚਲੋ ਅਮਰੀਕਾ ਮਹਾਰਾਜ ਦੀ ਕਿਰਪਾ ਨਾਲ ਪਹੁੰਚਿਆ। ਪਰ ਇੰਨਾ ਆ ਵੀ ਜੇ ਓਪਰਚੁਨਿਟੀ ਬੱਚੇ ਨੂੰ ਮਿਲਦੀ ਆ ਪਿੰਡ ਪੱਧਰ ਤੋਂ ਹੀ ਲੈ ਕੇ, ਤੇ ਉਹ ਬਹੁਤ ਉੱਪਰ ਤੱਕ ਜਾਏਗਾ। ਤੇ ਇਹ ਜਿਹੜਾ ਆਪਣਾ ਗਰਾਊਂਡ ਆ, ਇੱਕ ਨਹੀਂ, ਦੋ ਨਹੀਂ, ਚਾਰ ਪੰਜ, ਮਤਲਬ ਕਿ ਇਹਦੇ ਵਿੱਚ ਗਰਾਊਂਡਾਂ ਜਿਹੜੀਆਂ ਉਹ ਬੱਚਿਆਂ ਵਾਸਤੇ ਬਣਨੀਆਂ। ਤੇ ਇਹ ਬਹੁਤ ਵੱਡੀ ਚੀਜ਼ ਆ ਤੇ ਅਸੀਂ ਸ਼ਲਾਘਾ ਵੀ ਕਰਦੇ ਹਾਂ ਸਰਪੰਚ ਸਾਹਿਬ ਦੀ ਕਿ ਉਹਨਾਂ ਨੇ ਇਹ ਜਿਹੜਾ ਕੰਮ ਆ, ਉਪਰਾਲਾ ਜਿਹੜਾ ਸ਼ੁਰੂ ਕੀਤਾ ਆ, ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਸਾਨੂੰ ਵੀ ਚਲੋ ਇਹਨਾਂ ਨੇ 1 ਕਿੱਲਾ ਗਰਾਊਂਡ ਜਿਹੜੀ ਆ ਉੱਥੇ ਗੁਰਦੁਆਰਾ ਬਾਗ ਸਾਹਿਬ ਵਿਖੇ ਦਿੱਤੀ ਹੋਈ ਆ। ਇਹਨਾਂ ਦਾ, ਸਾਰੀ ਟੀਮ ਦਾ, ਸਾਰੇ ਪਿੰਡ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਬਹੁਤ ਵਧੀਆ ਉਪਰਾਲਾ ਇਹਨਾਂ ਦਾ।
ਚੱਲਦੇ ਹਾਂ ਜੀ ਜਸਪ੍ਰੀਤ ਕੋਲ। ਜਸਪ੍ਰੀਤ, ਕਿਵੇਂ ਦੇਖਦੇ ਹੋ? ਅੱਜ ਆਏ ਹੋ, ਆਪਣੀਆਂ ਰਾਏ ਮਸ਼ਵਰੇ ਦਿੱਤੇ ਆ, ਕਿਵੇਂ ਦਾ ਲੱਗਾ?
ਤੇ ਬਹੁਤ ਵਧੀਆ ਜੀ, ਇਹ ਸ਼ਲਾਘਾਯੋਗ ਆ। ਗੱਲ ਏਦਾਂ ਵਾ ਕਿ ਚਲੋ ਤੁਸੀਂ ਤੇ ਆਪਣਾ ਕੰਮ ਕਰੀ ਜਾਣਾ ਵਾ, ਨਾਲ ਚਾਹੀਦਾ ਮਾਪਿਆਂ ਨੂੰ। ਜੇ ਆਪਾਂ ਆਪਣੀ ਜਵਾਨੀ ਬਚਾਉਣੀ ਆ ਨਾ, ਨੌਜਵਾਨੀ, ਇੱਕ ਗੁਰੂ ਬਾਣੀ ਨਾਲ ਜੋੜੀਏ ਤੇ ਇੱਕ ਗਰਾਊਂਡ ਨਾਲ। ਹੁਣ ਅਸੀਂ ਸ਼ਾਮਾਂ ਨੂੰ ਗਰਾਊਂਡੇ ਜਾਂਦੇ ਡੇਲੀ, ਠੀਕ ਆ, ਤੇ ਕਈ ਬੱਚੇ ਨਹੀਂ ਆਉਂਦੇ ਜਿੱਦਾਂ, ਤੇ ਉਹਨਾਂ ਨੂੰ ਜੇ ਪੁੱਛੀਦਾ ਕਾਰਨ, ਕਹਿੰਦੇ ਸਾਨੂੰ ਮਾਪੇ ਨਹੀਂ ਆਉਣ ਦਿੰਦੇ, ਸਾਡੇ ਘਰ ਦੇ ਨਹੀਂ ਆਉਣ ਦਿੰਦੇ। ਹਾਂਜੀ, ਇੱਥੋਂ ਤੇ ਆਪਾਂ ਫਿਰ ਮਾਰ ਖਾਂਦੇ ਆਂ ਦੇਖੋ, ਠੀਕ ਹੈ ਨਾ? ਤੇ ਇਸ ਕਰਕੇ ਮਾਪਿਆਂ ਨੂੰ ਵੀ ਜ਼ਰੂਰੀ ਆ ਕਿ ਆਪਣੇ ਬੱਚਿਆਂ ਨੂੰ ਜ਼ਰੂਰ ਭੇਜਿਆ ਕਰਨ। ਤੇ ਗਰਾਊਂਡ ਚਲੋ ਮਹਾਰਾਜ ਦੀ ਕਿਰਪਾ ਨਾਲ ਵਧੀਆ ਕਾਰਜ ਹੋਣਾ, ਸੋਹਣਾ, ਵਧੀਆ ਬਣਨੀ ਚਲੋ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਵੀ।
ਧੰਨਵਾਦ ਜੀ, ਧੰਨਵਾਦ। ਹਾਂਜੀ ਬਾਬਾ ਜੀ, ਕਿਵੇਂ ਲੱਗਾ?
ਬਹੁਤ ਵਧੀਆ ਲੱਗਾ ਜੀ। ਵਧੀਆ ਪਿੰਡ ਸੋਹਣਾ ਬਣ ਡਿਆ, ਵੇਖਣ ਡਿਆ। ਤੇ ਦੂਜਾ ਸਰਪੰਚਾਂ ਨੇ ਕੱਖ ਨਹੀਂ ਕੀਤਾ ਤੇ ਪਿੰਡ ਦਾ ਮੂੰਹ ਸਿਰ ਬਣ ਗਿਆ। ਤੇ ਮਹਾਰਾਜ ਦੀ ਅਰਦਾਸ ਕਰਦੇ, ਮਹਾਰਾਜ ਇਸੇ ਤਰ੍ਹਾਂ ਹੀ ਚੰਗੀਆਂ ਪੰਚਾਇਤਾਂ ਨਾਲ ਚੰਗਾ ਕੰਮ ਹੁੰਦਾ ਰਹੇ। ਅਸੀਂ ਸਾਰੇ ਪੰਚਾਇਤ ਦੇ ਨਾਲ ਆਂ, ਜਦੋਂ ਦਿਨੋਂ ਰਾਤ ਮਾਰੋ ਹਾਜ਼ਰ ਆਂ, ਪੰਚਾਇਤ ਦੇ ਨਾਲ ਮੋਢਾ ਦੇ ਕੇ ਕੰਮ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੱਲਦੇ ਆਂ ਇੱਧਰ ਲੱਖੇ ਭਾਈ। ਲੱਖਾ ਦੂਰੋਂ ਇਸ਼ਾਰੇ ਮਾਰ ਰਿਹਾ ਵੀ ਨਹੀਂ, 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 ਕਿਉਂ ਨਹੀਂ? ਹੈਂ?
ਹਾਂਜੀ ਵੀਰ ਜੀ।
ਲੱਖੇ ਭਾਜੀ, ਕਿਵੇਂ ਹੋ ਅੱਜ?
ਬਹੁਤ ਵਧੀਆ। ਹਾਂ। ਤੇ ਉਪਰਾਲਾ ਹੀ ਬੜਾ ਵਧੀਆ ਵਾ, ਕਿਉਂਕਿ ਕੰਮ ਹੋਣ ਵਾਲਾ ਸੀਗਾ ਇਹ। ਕਿ ਬੜੇ ਚਿਰਾਂ ਤੋਂ ਹੀ ਇਹ ਪਿਆ ਸੀਗਾ, ਚਲੋ ਆਪਾਂ ਵਾਹ ਦਿੰਦੇ ਹਾਂ, ਸਫਾਈ ਕਰ ਦਿੰਦੇ ਹਾਂ, ਹਨਾ, ਤੇ ਮਹੀਨੇ ਬਾਅਦ, 10 ਦਿਨਾਂ ਬਾਅਦ ਫਿਰ ਉਹ ਕੁਛ ਹੀ ਹੋ ਜਾਂਦਾ ਸੀਗਾ। ਤੇ ਜੋ ਆਪਾਂ ਹੁਣ ਉਲੀਕਿਆ ਵਾ, ਮਹਾਰਾਜ ਕਿਰਪਾ ਕਰੇ ਤੇ ਜੇ ਸਾਰੀਆਂ ਹੀ ਗਰਾਊਂਡਾਂ ਜਿਹੜੀਆਂ ਵਾ, ਜਾਂ ਕਬੱਡੀ ਦੀ ਹੋ ਗਈ, ਫੁੱਟਬਾਲ ਦੀ ਹੋ ਗਈ, ਬਾਸਕਟਬਾਲ ਦੀ ਹੋ ਗਈ, ਹਨਾ, ਸਾਰਾ ਕੁਛ ਮਹਾਰਾਜ ਕਿਰਪਾ ਕਰੇ ਤਰੀਕੇ ਨਾਲ ਚੱਲ ਜਾਵੇ ਤੇ ਬਹੁਤ ਸੋਹਣਾ ਬਣੂਗਾ। ਨਾਲੇ ਹੋਰ ਵੀ ਇੱਥੇ ਆਪਾਂ ਜੋ ਚੀਜ਼ ਬਣੀ ਹੋਊਗੀ ਤੇ ਆਪਾਂ ਵੇਖੋ ਕੋਈ ਹੋਰ ਵੀ ਫੰਕਸ਼ਨ ਕਰ ਸਕਦੇ ਹਾਂ, ਦੁੱਖ ਦਾ, ਕੋਈ ਸੁੱਖ ਦਾ, ਕੋਈ ਖੁਸ਼ੀ ਦਾ, ਕੋਈ ਗਮੀ ਦਾ, ਹਨਾ। ਤੇ ਇਹ ਬਹੁਤ ਵੱਡਾ ਉਪਰਾਲਾ ਵਾ ਤੇ ਮਹਾਰਾਜ ਕਿਰਪਾ ਕਰੇ। ਆਪਾਂ ਤੇ ਇਹੋ ਬੇਨਤੀ ਕਰਦੇ ਹਾਂ ਵੀ ਇਹਨੂੰ ਜੇ ਆਪਾਂ ਆਰੰਭਿਆ ਵਾ ਤੇ ਆਪਾਂ ਇਹਨੂੰ ਸਿਰੇ ਲਾਈਏ ਤੇ ਜੋ ਵੀ ਆਪਾਂ ਮਹਾਰਾਜ ਕਿਰਪਾ ਕਰੇ ਬੱਚਿਆਂ ਦੇ ਭਵਿੱਖ ਬਾਰੇ ਜਿਹੜਾ ਵੀ ਸਹੀ ਹੋ ਸਕੇ।
ਸੋ ਧੰਨਵਾਦ ਜੀ, ਇਹ ਸਾਰੀ ਟੀਮ ਜਿੰਨੀ ਵੀ ਆ, ਅੱਜ ਸਾਰਿਆਂ ਨੇ ਰਾਏ, ਆਪੋ ਆਪਣੀ ਕੀਮਤੀ ਰਾਏ ਜਿਹੜੀਆਂ ਉਹ ਦਿੱਤੀਆਂ। ਸੋ ਇੱਧਰਲੀ ਸਾਈਡ ਤੇ ਜਿਹੜਾ ਵਾ ਉਹ ਮੈਂ ਤੁਹਾਨੂੰ ਸਾਰਾ ਦੱਸ ਹੀ ਚੁੱਕਾ ਵੀ ਕਿਹੜੀ ਕਿਹੜੀ ਥਾਂ ਤੇ ਕਿਹੜੀ ਕਿਹੜੀ ਚੀਜ਼ ਬਣਾਈ ਜਾਏਗੀ। ਸੋ ਕੋਸ਼ਿਸ਼ਾਂ ਜਾਰੀ ਨੇ। ਸੋ ਬਹੁਤ ਬਹੁਤ ਧੰਨਵਾਦ ਸਾਡੇ ਜਿੰਨੇ ਵੀ ਪਿੰਡ ਵਾਸੀ ਅੱਜ ਸਾਡੇ ਬੁਲਾਵੇ ਤੇ ਆਏ ਆ, ਸਾਡੇ ਲਈ ਸਾਰੇ ਸਤਿਕਾਰਯੋਗ ਨੇ। ਇਹਨਾਂ ਸਾਰਿਆਂ ਨੇ ਆਪੋ ਆਪਣੀਆਂ ਕੀਮਤੀ ਰਾਏ ਜਿਹੜੀਆਂ ਸਾਨੂੰ ਦਿੱਤੀਆਂ ਨੇ। ਸੋ ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।